ਪਿਆਰ ਭਾਵਨਾ ਸ਼ਰਧਾ ਦੇ ਨਾਲ ਗੁਰਫਤਿਹ ਦੀ ਸਾਂਝ ਪਾਈਏ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਬੜੀ ਮਹਾਨ ਮਹਾਨ ਕਿਰਪਾ ਕੀਤੀ ਹੈ। ਜੋ ਅੰਮ੍ਰਿਤ ਵੇਲੇ ਦੇ ਪਾਵਨ ਪਵਿੱਤਰ ਸੁੰਦਰ ਦੀਵਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਜ ਰਹੇ ਹਨ ਔਰ ਇਹਨਾਂ ਸਜੇ ਹੋਏ ਦੀਵਾਨਾਂ ਵਿੱਚ ਸਤਿਗੁਰਾਂ ਨੇ ਕਿਰਪਾ ਕੀਤੀ ਹੈ ਆਪ ਤਖਤਾਂ ਤੇ ਸਜ ਕਰਕੇ ਆਪਾਂ ਨੂੰ ਕਲਯੁਗੀ ਜੀਵਾਂ ਨੂੰ ਮਹਾਰਾਜ ਜੀਆਂ ਨੇ ਦਰਸ਼ਨਦਾਰ ਬਖਸ਼ਿਸ਼ ਕੀਤੇ ਨੇ। ਗੁਰੂ ਕੀ ਬਾਣੀ ਕਾ ਨਿਤਨੇਮ ਆਪ ਜੀਆਂ ਨੇ ਸਰਵਣ ਕੀਤਾ ਹੈ। ਸਮਾਂ ਹੋਇਆ ਹੈ ਲੜੀਵਾਰ ਤੁਰ ਕੀ ਬਾਣੀ ਦੀ ਕਥਾ ਦਾ। ਸੋ ਆਓ ਕੁਛ ਸਮੇਂ ਲਈ ਮਨ ਬਿਰਤੀਆਂ ਨੂੰ ਕਰੀਏ ਇਕਾਗਰ। ਐਸੀ ਜੋ ਗੁਰੂ ਕੀ ਬਾਣੀ ਕੀ ਕਥਾ ਹੈ, ਵਿਚਾਰ ਹੈ, ਕੁਛ ਸਮੇਂ ਲਈ ਆਪਾਂ ਜੁੜਨ ਦਾ ਯਤਨ ਕਰਦੇ ਹਾਂ। ਅੱਜ ਦਾ ਜੋ ਪਾਵਨ ਸ਼ਬਦ ਹੈ, ਇਹ ਪਾਵਨ ਸ਼ਬਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਅੰਗ ਨੰਬਰ ਛੇ ਸੌ ਗਿਆਰਾਂ ਦੇ ਉੱਪਰ ਸੁਭਾਇਮਾਨ ਹੈ। ਪਹਿਲਾਂ ਸ਼ਬਦ ਪੜ੍ਹਦੇ ਹਾਂ, ਫਿਰ ਵਿਚਾਰ ਆਰੰਭ ਕਰਾਂਗੇ। ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾ। ਖੋਜਤ ਖੋਜਤ ਖੋਜ ਵਿਚਾਰਿਓ, RAM ਨਾਮ ਤਤ ਸਾਰਾ। ਕਿਲ ਵਿਖ ਕਾਟੇ ਨਿਮਖ ਅਰਾਧਿਆ, ਗੁਰਮੁਖ ਪਾਰ ਉਤਾਰਾ। ਹਰ ਰਸ ਪੀਵਹੁ ਪੁਰਖ ਗਿਆਨੀ, ਸੁਣ ਸੁਣ ਮਹਾ ਤ੍ਰਿਪਤ ਮਨ ਪਾਵੈ, ਸਾਧੂ ਅੰਮ੍ਰਿਤ ਬਾਣੀ। ਖੋਜਤ ਖੋਜਤ ਖੋਜ ਵਿਚਾਰਿਓ। ਇਹ ਅੱਜ ਦਾ ਪਾਵਨ ਸ਼ਬਦ ਹੈ। ਸੋਰਠ ਰਾਗ ਦੇ ਅੰਦਰ ਪੰਜਵੇਂ ਗੁਰਦੇਵ, ਪੰਜਵੇਂ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਦੇ ਬੋਹਿਥ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੀ ਰਸਨਾ ਤੋਂ ਇਹ ਪਾਵਨ ਸ਼ਬਦ ਉਚਾਰਨ ਕਰਦੇ ਹਨ।
ਮਹਾਰਾਜ ਜੀ ਇਸ ਪਾਵਨ ਸ਼ਬਦ ਦੇ ਅੰਦਰ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਦੀ ਵਡਿਆਈ ਕਰਦੇ ਹਨ। ਇਹ ਸ਼ਬਦ ਦੀਆਂ ਰਹਾਉ ਵਾਲੀਆਂ ਪੰਕਤੀਆਂ ਤੋਂ ਆਪਾਂ ਵਿਚਾਰ ਆਰੰਭ ਕਰਦੇ ਹਾਂ। ਮਹਾਰਾਜ ਜੀ ਕਿਰਪਾ ਕਰਦੇ, ਹਰ ਰਸ ਪੀਵੋ ਪੁਰਖ ਗਿਆਨੀ। ਮਹਾਰਾਜ ਕਹਿੰਦੇ ਹੇ ਪੁਰਖ ਗਿਆਨੀ, ਪੁਰਖ ਦਾ ਅਰਥ ਹੁੰਦਾ ਹੈ ਮਨੁੱਖ, ਪੁਰਖ। ਗਿਆਨੀ ਦਾ ਅਰਥ ਹੁੰਦਾ ਹੈ ਗਿਆਨਵਾਨ, ਜਿਨ੍ਹਾਂ ਨੂੰ ਆਪਣੀ ਆਤਮਿਕ ਜੀਵਨ ਦੀ ਸਮਝ ਪੈ ਜਾਂਦੀ ਹੈ। ਮਹਾਰਾਜ ਕਹਿੰਦੇ ਇਹ ਆਤਮਿਕ ਜੀਵਨ ਵਾਲੇ, ਸੂਝ ਰੱਖਣ ਵਾਲੇ ਗਿਆਨਵਾਨ ਮਨੁੱਖ ਹਰੀ ਪਰਮੇਸ਼ਰ ਦਾ ਨਾਮ ਜਪਿਆ ਕਰ। ਹਰ ਰਸ, ਹਰੀ ਪਰਮਾਤਮਾ ਦੇ ਨਾਮ ਦਾ ਰਸ ਲਿਆ ਕਰ। ਮਹਾਰਾਜ ਜੀਆਂ ਦਾ ਇੱਕ ਹੋਰ ਸ਼ਬਦ, ਹਰ ਰਸ ਪੀਵੋ ਭਾਈ। ਹੇ ਭਾਈ, ਹਰੀ ਦਾ ਪਰਮੇਸ਼ਵਰ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਦਾ ਰਸ ਪੀਆ ਕਰ। ਹਰ ਰਸ ਪੀਵੋ ਪੁਰਖ ਗਿਆਨੀ। ਹੇ ਆਤਮਿਕ ਜੀਵਨ ਦੀ ਸਮਝ ਰੱਖਣ ਵਾਲੇ ਮਨੁੱਖ, ਹਰੀ ਪਰਮਾਤਮਾ ਦੇ ਨਾਮ ਰਸ ਨੂੰ ਪੀਆ ਕਰ, ਭਾਵ ਨਾਮ ਜਪਿਆ ਕਰ। ਹਰ ਰਸ ਛੋੜ ਅਲਮਸਤ ਮਤਵਾਰਾ। ਪਰ ਮਾਰੇ ਮਰਕ ਨੇ ਮਨੁੱਖ ਦੀ ਹਾਲਤ ਹੈ, ਹਰੀ ਪਰਮਾਤਮਾ ਦੇ ਨਾਮ ਨੂੰ, ਰਸ ਨੂੰ ਛੱਡ ਕਰਕੇ ਹੋਰਾਂ ਹੀ ਰਸਾਂ ਦੇ ਵਿੱਚ ਮਸਤ ਹੈ। ਦੁਨਿਆਵੀ ਪਦਾਰਥਾਂ ਦੇ ਰਸਾਂ ਵਿੱਚ, ਵਿਸ਼ਿਆਂ ਵਿਕਾਰਾਂ ਦੇ ਰਸਾਂ ਵਿੱਚ ਮਨੁੱਖ ਜਿਹੜਾ ਹੈ ਅਲਮਸਤ ਮਤਵਾਰਾ, ਇਹ ਮਸਤ ਹੋਇਆ ਪਿਆ ਹੈ। ਹਰ ਰਸ ਪੀਵੈ, ਹਰ ਰਸ ਛੋੜ ਅਲਮਸਤ ਮਤਵਾਰਾ, ਆਨ ਰਸਾ ਸਭ ਹੋਸ਼ੈ ਰੇ। ਮਰਗ ਦੇ ਹੋਰ ਜਿਹੜੇ ਦੁਨਿਆਵੀ ਰਸ ਨੇ ਨਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਇਹ ਝੂਠੇ ਹਨ, ਪਰਮਾਤਮਾ ਦੇ ਨਾਮ ਰਸ ਨੂੰ ਛੱਡ ਕੇ। ਤੇ ਮਹਾਰਾਜ ਜੀ ਕਹਿੰਦੇ ਸੁਣ ਸੁਣ ਮਹਾ ਤ੍ਰਿਪਤ ਮਨ ਪਾਵੈ। ਮਹਾਰਾਜ ਕਹਿੰਦੇ ਵਾਹਿਗੁਰੂ ਜੀ ਦੇ ਨਾਮ ਨੂੰ ਤੇ ਵਾਹਿਗੁਰੂ ਜੀ ਦੀ ਬਾਣੀ ਨੂੰ ਸੁਣਿਆ ਕਰ, ਮਹਾ ਤ੍ਰਿਪਤ, ਮਹਾਨ ਤ੍ਰਿਪਤ ਹੋ ਜਾਵੇਗਾ, ਰੱਜ ਜਾਵੇਗਾ, ਭਾਵ ਸਾਰੀਆਂ ਪਦਾਰਥਾਂ ਦੀਆਂ ਆਸਾਂ ਖਤਮ ਹੋ ਜਾਣਗੀਆਂ। ਅੱਜ ਤੇ ਆਸ ਹੈ, ਅੱਜ ਆ ਮਿਲ ਜੇ, ਕੱਲ ਨੂੰ ਉਹ ਮਿਲ ਜੇ, ਮੈਂ ਆਹ ਲੈਣਾ ਹੈ, ਉਹ ਲੈਣਾ ਹੈ, ਦੁਨਿਆਵੀ ਪਦਾਰਥਾਂ ਦੀ ਆਸ ਹੈ।
ਪਰ ਮਹਾਰਾਜ ਕਹਿੰਦੇ ਜਦੋਂ ਨਾਮ ਸੁਣੀਦਾ ਹੈ, ਗੁਰੂ ਕੀ ਬਾਣੀ ਨੂੰ ਸੁਣੀਦਾ ਹੈ, ਫਿਰ ਰੱਜ ਜਾਈਦਾ, ਪਰ ਭਾਵਨਾ ਨਾਲ ਸੁਣ ਕੇ ਅੰਦਰ ਲੈ ਕੇ ਜਾਈਏ। ਫਿਰ ਉਵੇਂ ਤੇ ਮਨੁੱਖ ਦੀ ਕੰਨ ਰਸ ਬਣ ਚੁੱਕਿਆ ਹੈ, ਜਿਹੜੀ ਹਾਲਤ ਹੈ। ਬਹੁਤ ਵਿਰਲੇ ਗੁਰਸਿੱਖ ਹਨ ਜਿਹੜੇ ਬਾਣੀ ਨੂੰ ਸੁਣ ਕੇ ਆਪਣੇ ਅੰਦਰ ਜਾਂਦੇ ਆ, ਕੰਨਾਂ ਦੇ ਰਾਹੀਂ ਸੁਣ ਕੇ ਮੰਨਦੇ ਆ, ਨਹੀਂ ਤੇ ਸਾਡਾ ਕੰਨ ਰਸ ਹੀ ਬਣ ਗਿਆ। ਵੀ ਆ ਬਾਬਾ ਜੀ ਬਾਣੀ ਬੜੀ ਪੜ੍ਹਦੇ ਆ, ਸੋਹਣੀ ਪੜ੍ਹਦੇ ਆ, ਰਾਗੀਆਂ ਨੇ ਕੀਰਤਨ ਬੜਾ ਸੋਹਣਾ ਕੀਤਾ, ਕਥਾਵਾਚਕ ਨੇ ਕਥਾ ਬੜੀ ਸੋਹਣੀ ਕੀਤੀ, ਕੰਨ ਰਸ ਬਣ ਗਿਆ ਵੀ ਕੰਨਾਂ ਨੂੰ ਸੁਣ ਕੇ ਰਸ ਆਇਆ। ਇਹ ਰਸ ਅੰਦਰ ਆਉਣਾ ਚਾਹੀਦਾ ਸੀ, ਕੰਨਾਂ ਦੇ ਰਾਹੀਂ ਅੰਦਰ ਜਾਂਦਾ ਏ ਵਾਹਿਗੁਰੂ ਜੀ ਦਾ ਰਸ, ਗੁਰੂ ਕੀ ਬਾਣੀ। ਮਰ ਕਹਿੰਦੇ ਉਦੋਂ ਰੱਜਾਂਗੇ ਜਦੋਂ ਅੰਦਰ ਲਿਜਾਵਾਂ। ਕੋਈ ਵੀ ਚੀਜ਼ ਹੈ, ਭੋਜਨ ਸਾਡੇ ਸਾਹਮਣੇ ਪਿਆ ਰਵੇ, ਖਾਈਏ ਨਾ, ਭੁੱਖ ਥੋੜੀ ਮਿਟਦੀ। ਪਾਣੀ ਸਾਡੇ ਸਾਹਮਣੇ ਪਿਆ ਹੋਵੇ, ਪੀਏ ਨਾ, ਪਿਆਸ ਥੋੜੀ ਬੁਝਦੀ। ਦਵਾਈ ਸਾਡੇ ਸਾਹਮਣੇ ਪਈ ਹੋਵੇ, ਖਾਈਏ ਨਾ, ਰੋਗ ਥੋੜੀ ਦੂਰ ਹੁੰਦਾ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਭੋਜਨ ਜਦੋਂ ਖਾਈਏ ਭੁੱਖ ਮਿਟ ਜਾਂਦੀ ਹੈ, ਪਾਣੀ ਪੀਏ ਪਿਆਸ ਮਿਟ ਜਾਂਦੀ ਹੈ, ਦਵਾਈ ਖਾਈਏ ਰੋਗ ਦੂਰ ਹੋ ਜਾਂਦਾ ਹੈ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਜਦੋਂ ਗੁਰੂ ਕੀ ਬਾਣੀ ਅਸੀਂ ਆਪਣੇ ਅੰਦਰ ਲਿਜਾਵਾਂਗੇ ਕੰਨਾਂ ਦੇ ਰਾਹੀਂ ਸੁਣ ਕੇ, ਫਿਰ ਉਹ ਸਾਨੂੰ ਰਜਾ ਦੇਵੇਗੀ, ਰੱਜ ਜਾਵਾਂਗੇ ਫਿਰ, ਕਿਉਂਕਿ ਗੁਰੂ ਕੀ ਬਾਣੀ ਦੇ ਅੰਦਰ ਤਾਕਤ ਹੈ, ਗੁਰੂ ਕੀ ਬਾਣੀ ਦੇ ਅੰਦਰ ਸ਼ਕਤੀ ਹੈ। ਜਦੋਂ ਗੁਰਸਿੱਖ ਦੇ ਅੰਦਰ ਜਾਂਦੀ ਹੈ, ਗੁਰਸਿੱਖ ਦੀ ਸਾਰੀ ਤ੍ਰਿਸ਼ਨਾ, ਸਾਰੀ ਭੁੱਖ ਜਿਹੜੀ ਆ ਮਿਟ ਜਾਂਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਸੁਣ ਸੁਣ ਮਹਾ ਤ੍ਰਿਪਤ ਮਨ ਪਾਵੈ, ਭਾਈ ਤ੍ਰਿਪਤ ਹੋ ਜਾਵੇਂਗਾ, ਰੱਜ ਜਾਵੇਂਗਾ ਗੁਰੂ ਕੀ ਬਾਣੀ ਨੂੰ ਸੁਣ ਸੁਣ ਕੇ। ਇਸ ਕਰਕੇ ਸਾਧੂ ਅੰਮ੍ਰਿਤ ਬਾਣੀ, ਗੁਰੂ ਕੀ ਅੰਮ੍ਰਿਤ ਬਾਣੀ ਨੂੰ ਸੁਣਿਆ ਕਰ। ਤਾਂ ਹੀ ਮਹਾਰਾਜ ਜੀ ਨੇ ਕਿਹਾ ਹੈ ਨਾ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਪਰਮ ਗਤੀ, ਪਰਮ ਪਦਵੀ ਪ੍ਰਾਪਤ ਹੁੰਦੀ ਹੈ ਗੁਰੂ ਕੀ ਬਾਣੀ ਨੂੰ ਸੁਣਿਆ। ਜਲਨ ਬੁਝੀ, ਅੰਦਰ ਜਿਹੜੀ ਤ੍ਰਿਸ਼ਨਾ ਦੀ ਅੱਗ ਹੈ, ਵਿਕਾਰਾਂ ਦੀ ਅੱਗ ਹੈ, ਉਹ ਬੁਝ ਜਾਂਦੀ ਹੈ ਗੁਰੂ ਕੀ ਬਾਣੀ ਸੁਣਿਆ। ਸੀਤਲ ਹੋਏ ਮਨੁਆ, ਮਨ ਸੀਤਲ ਹੋ ਜਾਂਦਾ, ਠੰਡਾ ਹੋ ਜਾਂਦਾ। ਇਹ ਤਪ ਤਪਦਾ ਪਿਆ ਹੈ, ਮਰ ਕਹਿੰਦੇ ਠੰਡਾ ਹੋ ਜਾਂਦਾ। ਜਲਨ ਬੁਝੀ ਸੀਤਲ ਹੋਏ ਮਨੁਆ, ਕਦੋਂ ਸਤਿਗੁਰ ਕਾ ਦਰਸ਼ਨ ਪਾਏ ਜੀਉ, ਜਦੋਂ ਗੁਰੂ ਦੇ ਦਰਸ਼ਨ ਕਰੀਏ। ਮਹਾਰਾਜ ਜੀ ਕਹਿੰਦੇ ਭਾਈ ਪਹਿਲੀ ਗੱਲ ਵਾਹਿਗੁਰੂ ਜੀ ਦੇ ਨਾਮ ਰਸ ਨੂੰ ਪੀਆ ਕਰ, ਪੁਰਖ ਗਿਆਨੀ ਬਣ, ਆਤਮਿਕ ਜੀਵਨ ਦੀ ਸਮਝ ਰੱਖਣ ਵਾਲਾ ਬਣ। ਦੁਨੀਆ ਦੇ ਅੰਦਰ ਹਰੇਕ ਮਨੁੱਖ ਕਹਿੰਦਾ ਮੈਂ ਸਿਆਣਾ ਹਾਂ, ਮੈਂ ਗਿਆਨਵਾਨ ਹਾਂ, ਪਰ ਅੰਦਰ ਦੀ ਸੋਝੀ, ਅੰਦਰ ਦਾ ਗਿਆਨ ਕਿਸੇ ਵਿਰਲੇ ਨੂੰ ਹੁੰਦਾ ਹੈ। ਆਤਮਿਕ ਗਿਆਨ ਕਿਸੇ ਵਿਰਲੇ ਨੂੰ ਹੁੰਦਾ। ਮੈਂ ਸੰਸਾਰ ਵਿੱਚ ਕੀ ਲੈਣ ਆਇਆ, ਕੀ ਕਰਨਾ ਚਾਹੀਦਾ ਹੈ, ਮੇਰਾ ਮਕਸਦ ਕੀ ਹੈ, ਮੇਰਾ ਮਨੋਰਥ। ਦੁਨੀਆ ਦੇ ਦੁਨੀਆ ਦਾ ਗਿਆਨ ਹਰੇਕ ਬੰਦੇ ਨੂੰ ਮੈਂ ਦੁਨੀਆ ਵਿੱਚ ਕਿੱਦਾਂ ਰਹਿਣਾ, ਕਿੱਦਾਂ ਵਿਚਰਨਾ, ਕਿੱਦਾਂ ਪਰਿਵਾਰ ਚਲਾਉਣਾ, ਕਿੱਦਾਂ ਜ਼ਿੰਮੇਵਾਰੀਆਂ ਨਿਭਾਉਣੀਆਂ, ਇਹ ਸਭ ਸਾਰਾ ਕੁਝ ਪਤਾ ਮਨੁੱਖ ਨੂੰ। ਪਰ ਮਨੁੱਖ ਨੂੰ ਇਹ ਨਹੀਂ ਪਤਾ ਵੀ ਮੈਂ ਨਾਮ ਜਪਣ ਵਾਸਤੇ ਆਇਆ, ਮੈਨੂੰ ਨਾਮ ਜਪਣਾ ਚਾਹੀਦਾ ਹੈ, ਮੇਰਾ ਮਕਸਦ ਰੱਬ ਨੂੰ ਮਿਲਣਾ ਹੈ, ਮੇਰਾ ਮਨੋਰਥ ਸੰਸਾਰ ਦੇ ਵਿੱਚ ਆਉਣ ਦਾ ਕੇਵਲ ਪਰਮਾਤਮਾ ਦੀ ਪ੍ਰਾਪਤੀ ਹੈ, ਮੈਂ ਖਾਲੀ ਹੱਥ ਨਹੀਂ ਜਾਣਾ ਚਾਹੁੰਦਾ। ਇਸ ਗੱਲ ਦਾ ਗਿਆਨ ਉਹਨਾਂ ਵਿਰਲਿਆਂ ਨੂੰ ਹੁੰਦਾ ਜਿਹੜੇ ਅੰਦਰੋਂ ਬਾਣੀ ਨਾਲ ਜੁੜਦੇ, ਜਿਹੜੇ ਅੰਦਰੋਂ ਗੁਰੂ ਨਾਲ ਜੁੜਦੇ। ਨਹੀਂ ਤੇ ਮਨੁੱਖ ਦਾ ਦੁਨਿਆਵੀ ਪਦਾਰਥ ਲੈ ਕੇ ਬੜਾ ਖੁਸ਼ ਹੋ ਰਿਹਾ ਹੈ। ਹੁਣ ਵੇਖੋ, ਆਪਾਂ ਕਈ ਵਾਰਾਂ ਕੋਈ ਚੀਜ਼ ਲੈਣ ਵਾਸਤੇ ਸ਼ਹਿਰ ਬਾਜ਼ਾਰ ਜਾਂਦੇ ਆ, ਉਹ ਚੀਜ਼ ਨਾ ਮਿਲੇ, ਨਿਰਾਸ਼ੇ ਵਾਪਸ ਮੁੜ ਜੇ ਮੁੜ ਆਈਦਾ, ਨਿਰਾਸ਼ ਹੋ ਜਾਈਦਾ ਵੀ ਮਿਲੀ ਨਹੀਂ ਚੀਜ਼। ਫਿਰ ਹੋਰ ਕਿਤੇ ਜਾਈਦਾ ਹੈ, ਫਿਰ ਉਹ ਚੀਜ਼ ਨਾ ਮਿਲੇ, ਫਿਰ ਵੀ ਨਿਰਾਸ਼। ਇਸੇ ਤਰ੍ਹਾਂ ਹੁਣ ਮਨੁੱਖ ਦੀ ਜ਼ਿੰਦਗੀ ਅੰਦਰ ਨਿਰਾਸ਼ਾ ਹੋਣੀ ਚਾਹੀਦੀ ਹੈ ਵੀ ਜਿਸ ਪਦਾਰਥ ਵਾਸਤੇ ਮੈਂ ਦੁਨੀਆ ਵਿੱਚ ਆਇਆ, ਉਹ ਪਦਾਰਥ ਤੇ ਮੈਨੂੰ ਮਿਲ ਹੀ ਨਹੀਂ ਰਿਹਾ, ਉਹ ਚੀਜ਼ ਤੇ ਮੈਨੂੰ ਮਿਲ ਹੀ ਨਹੀਂ ਰਹੀ। ਵਾਹਿਗੁਰੂ ਜੀ ਦਾ ਨਾਮ ਉਹ ਜਪਣ ਵਾਸਤੇ ਆਇਆ, ਜਪਿਆ ਹੀ ਨਹੀਂ ਜਾ ਰਿਹਾ। ਬਾਣੀ ਪੜ੍ਹਨ ਸੁਣਨ ਵਾਸਤੇ ਆਇਆ, ਨਾ ਪੜ੍ਹੀ ਜਾ ਰਹੀ ਹੈ, ਨਾ ਸੁਣੀ ਜਾ ਰਹੀ ਹੈ। ਨਿਰਾਸ਼ਾ ਚਾਹੀਦੀ ਹੈ। ਪਰ ਮਨੁੱਖ ਤੇ ਦੁਨਿਆਵੀ ਪਦਾਰਥ ਵੇਖ ਵੇਖ ਕੇ ਖੁਸ਼ ਹੋਈ ਜਾਂਦਾ ਵੀ ਆਹ ਮਿਲ ਗਿਆ, ਕਿੰਨਾ ਖੁਸ਼ ਹੁੰਦਾ। ਕੋਈ ਪਦਾਰਥ ਮਿਲ ਜੇ ਖੁਸ਼ ਹੋਈ ਜਾਂਦਾ। ਮਨੁੱਖ ਨੂੰ ਕੋਈ ਦੁੱਖ ਨਹੀਂ ਗਾ ਇਸ ਗੱਲ ਦਾ ਵੀ ਮੈਨੂੰ ਮੇਰੇ ਕੋਲ ਰੱਬ ਦਾ ਨਾਮ ਨਹੀਂ ਜਪਿਆ ਜਾਂਦਾ। ਵਿਰਲੇ ਆ ਵੀ ਜਿਨ੍ਹਾਂ ਨੂੰ ਇਹ ਅੰਦਰੋਂ ਨਿਰਾਸ਼ਾ ਹੁੰਦੀ ਹੈ ਵੀ ਸਾਡੇ ਕੋਲੋਂ ਨਾਮ ਨਹੀਂ ਜਪਿਆ ਜਾਂਦਾ। ਜਿਹਨੂੰ ਭਗਤ ਰਵਿਦਾਸ ਸਾਹਿਬ ਜੀ ਨੇ ਕਿਹਾ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਪੰਜ ਦਸ ਮਿੰਟ ਸਾਨੂੰ ਜਦੋਂ ਆਪਾਂ ਗੁਰੂ ਘਰ ਆਉਂਦੇ ਉਦੋਂ ਥੋੜਾ ਬਹੁਤਾ ਚੇਤਾ ਹੁੰਦਾ ਵੀ ਨਾਮ ਜਪਣੀ, ਬਾਣੀ ਪੜ੍ਹਨੀ ਚਾਹੀਦੀ ਹੈ, ਸੁਣਨੀ ਚਾਹੀਦੀ ਹੈ। ਜਦੋਂ ਅਸੀਂ ਬਾਹਰ ਨਿਕਲ ਜਾਂਦੇ ਆ ਉਦੋਂ ਹੀ ਫਿਰ ਸਾਰੀ ਕਹਾਣੀ ਭੁੱਲ ਜਾਂਦੀ ਹੈ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਇਸ ਕਰਕੇ ਭਾਈ ਪਹਿਲੀ ਗੱਲ ਪਰਮੇਸ਼ਰ ਦਾ ਨਾਮ ਰਸ ਪੀ ਤੇ ਆਤਮਿਕ ਗਿਆਨੀ ਬਣ, ਅੰਦਰ ਦਾ ਗਿਆਨ ਰੱਖ। ਤੇ ਮਹਾਰਾਜ ਜੀ ਕਹਿੰਦੇ ਵਾਹਿਗੁਰੂ ਜੀ ਦੀ, ਸਤਿਗੁਰੂ ਜੀ ਦੀ ਬਾਣੀ ਨੂੰ ਸੁਣਿਆ ਕਰ, ਰੱਜ ਜਾਏਗਾ। ਹੁਣ ਮਹਾਰਾਜ ਜੀ ਸ਼ਬਦ ਆਰੰਭ ਕਰਦੇ ਆ। ਮਹਾਰਾਜ ਕਹਿੰਦੇ ਖੋਜਤ ਖੋਜਤ ਖੋਜ ਵਿਚਾਰਿਓ। ਮਹਾਰਾਜ ਕਹਿੰਦੇ ਬੜੀ ਖੋਜ ਕੀਤੀ, ਬੜੇ ਗ੍ਰੰਥ ਖੋਜੇ, ਬੜੀਆਂ ਸਿਮਰਤੀਆਂ ਖੋਜੀਆਂ, ਬੜੇ ਸ਼ਾਸਤਰ ਖੋਜੇ, ਬੜੇ ਧਾਰਮਿਕ ਗ੍ਰੰਥ ਖੋਜੇ, ਪਰ ਇੱਕੋ ਹੀ ਗੱਲ ਸਾਹਮਣੇ ਆਈ, ਰਾਮ ਨਾਮ ਤਤ ਸਾਰਾ। ਅਸਲੀਅਤ ਕੀ ਹੈ? ਵਾਹਿਗੁਰੂ ਜੀ ਦਾ ਨਾਮ ਰਸ, ਵਾਹਿਗੁਰੂ ਜੀ ਦਾ ਨਾਮ ਇਹੋ ਹੀ ਅਸਲੀਅਤ ਹੈ, ਇਹੀ ਸੱਚ ਹੈ, ਬਾਕੀ ਸਭ ਸਾਰਾ ਕੁਝ ਖਤਮ ਹੋ ਜਾਣਾ। ਜਿਵੇਂ ਹੁਣ ਕਈ ਵਾਰ ਮਨੁੱਖ ਦੇ ਅੰਦਰ ਕੋਈ ਬਿਮਾਰੀ ਹੋਵੇ, ਰੋਗ ਹੋਵੇ, ਡਾਕਟਰ ਦਵਾਈ ਦੇਈ ਜਾਵੇ ਤਾਂ ਵੀ ਫਰਕ ਨਹੀਂ ਪੈਂਦਾ। ਫਿਰ ਡਾਕਟਰ ਕਹਿੰਦਾ ਟੈਸਟ ਕਰਾ ਕੇ ਵੇਖ ਲੈਣਾ ਚਾਹੀਦਾ। ਟੈਸਟ ਕਰਵਾਇਆ, ਟੈਸਟ ਦੇ ਵਿੱਚ ਰੋਗ ਆ ਗਿਆ, ਫਿਰ ਪਤਾ ਲੱਗ ਗਿਆ। ਖੋਜਿਆ ਜਦੋਂ ਲੱਭਿਆ ਬਿਮਾਰੀ ਨੂੰ, ਫਿਰ ਪਤਾ ਲੱਗਿਆ ਵੀ ਇਹਨੂੰ ਤੇ ਆਹ ਬਿਮਾਰੀ ਹੈ, ਮੈਂ ਤੇ ਦਵਾਈ ਹੋਰ ਹੀ ਦੇਈ ਗਈ। ਰੋਗ ਤੇ ਆਹ ਸੀ ਵੀ ਅਸੀਂ ਹੋਰ ਹੀ ਦਵਾਈ ਖਾਈ ਗਏ। ਮਰ ਕੇ ਇਹੀ ਕਹਾਣੀ ਵਾਹਿਗੁਰੂ ਜੀ ਦੇ ਨਾਮ ਦੀ ਹੈ। ਮਨੁੱਖ ਸਾਰੀ ਜ਼ਿੰਦਗੀ ਪਦਾਰਥਾਂ ਨਾਲ ਜੁੜਿਆ ਰਿਹਾ, ਸਾਰੀ ਜ਼ਿੰਦਗੀ ਇਦਾਂ ਵਿਅਰਥ ਲੰਘਾ ਲਈ। ਜਦੋਂ ਗੁਰੂ ਕੀ ਬਾਣੀ ਪੜ੍ਹ ਸੁਣ ਕੇ ਟੈਸਟ ਕੀਤਾ, ਪਤਾ ਲੱਗਿਆ ਵੀ ਮੈਂ ਤਾਂ ਸਾਰੀ ਜ਼ਿੰਦਗੀ ਝੂਠ ਨਾਲ ਹੀ ਜੁੜਿਆ ਰਿਹਾ, ਸੱਚ ਤੇ ਵਾਹਿਗੁਰੂ ਜੀ ਦਾ ਨਾਮ ਅਸਲੀਅਤ, ਤਤ ਦਾ ਅਰਥ ਅਸਲੀਅਤ। ਖੋਜਤ ਖੋਜਤ ਖੋਜ ਵਿਚਾਰਿਓ, ਬੜਾ ਖੋਜਿਆ, ਬੜਾ ਵਿਚਾਰਿਆ, ਬੜਾ ਲੱਭਿਆ, ਇੱਕੋ ਹੀ ਗੱਲ ਸਾਹਮਣੇ ਆਈ। ਮਰ ਕਹਿੰਦੇ ਰਾਮ ਨਾਮ ਤਤ ਸਾਰਾ, ਪਰਮੇਸ਼ਰ ਦਾ ਜਿਹੜਾ ਰਮਿਆ ਹੋਇਆ ਪਰਮਾਤਮਾ, ਉਹਦਾ ਨਾਮ ਹੀ ਸਭ ਤੋਂ ਸ੍ਰੇਸ਼ਟ ਹੈ, ਸਭ ਤੋਂ ਚੰਗਾ ਹੈ। ਅਸਲੀਅਤ ਹੈ ਵਾਹਿਗੁਰੂ ਜੀ ਦੇ ਨਾਮ ਦੀ ਕਿ ਮੈਨੂੰ ਵਾਹਿਗੁਰੂ ਜੀ ਦਾ ਨਾਮ ਜਪਣਾ ਚਾਹੀਦਾ ਹੈ। ਗੁਰੂ ਦੀ ਸ਼ਰਨ ਤੋਂ ਬਿਨਾ ਮੈਂ ਸੰਸਾਰ ਸਮੁੰਦਰ ਪਾਰ ਨਹੀਂ ਲੰਘ ਸਕਦਾ। ਇਹ ਹੀ ਅਸਲੀਅਤ ਹੈ ਮਹਾਰਾਜ ਜੀ ਕਹਿੰਦੇ, ਕਿਉਂਕਿ ਨਾਮ ਤੋਂ ਗੱਲ ਸ਼ੁਰੂ ਕੀਤੀ ਨਾ ਮਹਾਰਾਜ ਜੀ ਨੇ, ਹਰ ਰਸ ਪੀਵੋ ਪੁਰਖ ਗਿਆਨੀ, ਇੱਥੋਂ ਕਹਾਣੀ ਗੱਲ ਸ਼ੁਰੂ ਕੀਤੀ ਮਹਾਰਾਜ ਜੀ ਨੇ ਨਾਮ ਜਪਣ ਦੀ, ਰਸ ਲੈਣ ਦੀ। ਹੁਣ ਮਹਾਰਾਜ ਜੀ ਇਸ ਗੋ ਇਸ ਗੱਲ ਦੀ ਖੋਜ ਪੜਤਾਲ ਕਰਦੇ ਆ ਵੀ ਹੁਣ ਕਿਉਂ ਨਾਮ ਜਪਣਾ ਚਾਹੀਦਾ। ਮਹਾਰਾਜ ਕਹਿੰਦੇ ਪਹਿਲੀ ਗੱਲ ਤਾਂ ਇਹ ਹੈ, ਕਿਉਂਕਿ ਮਹਾਰਾਜ ਨੇ ਕਿਹਾ ਸਿਮਰਤ ਵੇਦ ਪੁਰਾਣ ਉਕਾਰਨ ਪੋਥੀਆਂ, ਸਿਮਰਤ, ਵੇਦ, ਪੁਰਾਣ ਸਾਰੇ ਧਾਰਮਿਕ ਗ੍ਰੰਥ ਨੇ। ਸਤਾਈ ਸਿਮਰਤੀਆਂ ਹਨ, ਛੇ ਸ਼ਾਸਤਰ ਹਨ, ਇਸੇ ਤਰ੍ਹਾਂ ਅਠਾਰਾਂ ਪੁਰਾਣ ਹਨ, ਚਾਰ ਵੇਦ ਹਨ। ਇਹ ਸਾਰੇ ਧਾਰਮਿਕ ਗ੍ਰੰਥ ਨੇ। ਮਹਾਰਾਜ ਕਹਿੰਦੇ ਇੱਕ ਇੱਕੋ ਹੀ ਗੱਲ ਕਹਿੰਦੇ ਆ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ, ਕਿ ਭਾਈ ਨਾਮ ਤੋਂ ਬਿਨਾ ਸਭ ਕੁਝ ਝੂਠ ਹੈ, ਹੋਛੀਆਂ ਗੱਲਾਂ ਇਹ ਸਾਰੀਆਂ, ਨਾਮ ਹੀ ਅਸਲੀਅਤ ਹੈ। ਮਹਾਰਾਜ ਜੀਆਂ ਦਾ ਬਚਨ ਹੈ ਨਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਪਰਮੇਸ਼ਰ ਦਾ ਨਾਮ ਜਪਿਆ ਕਰ। ਸਤਿਗੁਰੂ ਸੱਚੇ ਪਾਤਸ਼ਾਹ ਕਹੋ ਨਾਨਕ ਇਹੋ ਤਤ ਵਿਚਾਰਾ, ਅਸਲੀਅਤ ਇਹੀ ਹੈ, ਬਿਨ ਹਰ ਭਜਨ ਨਾਹੀ ਛੁਟਕਾਰਾ। ਵਾਹਿਗੁਰੂ ਜੀ ਦੇ ਨਾਮ ਤੋਂ ਬਿਨਾ ਛੁਟਕਾਰਾ ਨਹੀਂ ਹੋਣਾ, ਭਲਾ ਨਹੀਂ ਹੋਣਾ। ਮਰ ਕੇ ਖੋਜਦਿਆਂ ਖੋਜਦਿਆਂ ਇਹੋ ਹੀ ਗੱਲ ਸਾਹਮਣੇ ਆਈ, ਰਾਮ ਨਾਮ ਤਤ ਸਾਰਾ, ਕਿ ਵਾਹਿਗੁਰੂ ਜੀ ਦਾ ਨਾਮ ਹੀ ਸਭ ਤੋਂ ਸ੍ਰੇਸ਼ਟ ਹੈ, ਆਤਮਿਕ ਜੀਵਨ ਦੇਣ ਵਾਲਾ ਹੈ, ਸਭ ਤੋਂ ਉੱਚੀ ਅਸਲੀਅਤ ਹੈ, ਇਹੋ ਹੀ ਸੱਚ ਹੈ, ਬਾਕੀ ਸਭ ਕੁਝ ਝੂਠ ਹੈ। ਨਾਮ ਜਪਣਾ ਚਾਹੀਦਾ ਹੈ। ਤੇ ਮਹਾਰਾਜ ਜੀ ਕੀ ਹੁੰਦਾ ਹੈ ਨਾਮ ਜਪਣ ਨਾਲ? ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਕਿਲਬਿਖ ਕਾਟੇ ਨਿਮਖ ਅਰਾਧਿਆ। ਵਾਹਿਗੁਰੂ ਜੀ ਦੇ ਨਾਮ ਦੇ ਅੰਦਰ ਇੰਨੀ ਤਾਕਤ ਹੈ, ਇੱਕ ਨਿਮਖ ਵਾਸਤੇ, ਇੱਕ ਪਲ ਵਾਸਤੇ ਵੀ, ਥੋੜਾ ਜਿੰਨਾ ਵੀ ਵਾਹਿਗੁਰੂ ਜੀ ਦਾ ਨਾਮ, ਨਿਮਖ ਦਾ ਅਰਥ ਹੁੰਦਾ ਹੈ ਅੱਖ ਝਮਕਣ ਜਿੰਨੇ ਸਮੇਂ ਨੂੰ ਨਿਮਖ ਕਹਿੰਦੇ ਆ। ਸਾਡੀ ਅੱਖ ਝਮਕੀ, ਇਹਨੂੰ ਨਿਮਖ ਕਹਿੰਦੇ ਆ। ਸਕਿੰਟ ਤੋਂ ਵੀ ਘੱਟ ਸਮਾਂ ਲੱਗਦਾ। ਮਰ ਕਹਿੰਦੇ ਜੇ ਕਿਤੇ ਇੰਨਾ ਕੋਈ ਨਾਮ ਜਪ ਲਿਆ ਨਾ, ਤੇਰੇ ਸਾਰੇ ਕਿਲਵਿਖ ਦਾ ਅਰਥ ਹੈ ਪਾਪ, ਸਾਰੇ ਪਾਪ ਕੱਟੇ ਜਾਣਗੇ। ਇੰਨਾ ਕੋਈ ਨਾਮ ਜਪ ਲੈਂਦਾ, ਇੱਕ ਵਾਰੀ ਕਿਤੇ ਜੀਭ ਤੋਂ ਵਾਹਿਗੁਰੂ ਜੀ ਦਾ ਨਾਮ ਕਹਿਤਾ, ਭਾਵਨਾ ਕਰਕੇ ਅੰਦਰੋਂ ਜੁੜ ਕੇ, ਤੇਰੇ ਸਾਰੇ ਕੀਤੇ ਹੋਏ ਪਾਪ ਜਿਹੜੇ ਆ ਉਹ ਖਤਮ ਹੋ ਜਾਣਗੇ। ਕਿਲਬਿਖ ਕਾਟੇ, ਕਿਲਬਿਖ ਲਹਿ ਜਾਣਗੇ, ਕੱਟੇ ਜਾਣਗੇ, ਪਾਪ ਕੱਟੇ ਜਾਣਗੇ ਤੇਰੇ। ਹੁਣ ਪਾਪ ਕੱਟਣ ਵਾਸਤੇ ਮਨੁੱਖ ਕੀ ਕੁਝ ਕਰਦਾ ਫਿਰਦਾ, ਕਿੰਨੇ ਪੁੰਨ ਕਰਦਾ, ਕਿੰਨੇ ਦਾਨ ਕਰਦਾ, ਕਿੰਨੇ ਤੀਰਥਾਂ ਤੇ ਜਾਂਦਾ ਵੀ ਮੇਰੇ ਪਾਪ ਲਹਿ ਜਾਣ। ਮਰ ਕਹਿੰਦੇ ਤੇਰੇ ਪਾਪ ਤੇ ਕੁਝ ਵੀ ਨਹੀਂ, ਸਕਿੰਟ ਦੀ ਗੱਲ ਵੀ ਨਹੀਂ। ਪਰ ਹੁਣ ਸਮਝ ਨਹੀਂ ਨਾ ਵੀ ਨਾਮ ਜਪਣ ਨਾਲ ਪਾਪ ਲਹਿੰਦੇ ਆ, ਤਾਂ ਹੀ ਮਨੁੱਖ ਬੰਦਾ ਬੰਦਾ ਦਾਨ ਕਰਦਾ ਰਹਿੰਦਾ, ਪੁੰਨ ਕਰਦਾ। ਹੁਣ ਪੁਰਾਣੇ ਸਮਿਆਂ 'ਚ ਤਾਂ ਬੜੇ ਵੱਡੇ ਵੱਡੇ ਜੱਗ ਕੀਤੇ ਜਾਂਦੇ ਸਨ। ਸੋਨਾ ਗਰਭ ਦਾਨ ਦੀਜੈ, ਸੋਨੇ ਵਰਗੇ ਦਾਨ ਕੀਤੇ ਜਾਂਦੇ ਸੀ, ਲੋਕ ਸੋਨਾ ਦਾਨ ਕਰ ਦਿੰਦੇ ਸੀ, ਲੋਕ ਵੱਡੇ ਵੱਡੇ ਹਾਥੀ ਦਾਨ ਕਰਦੇ ਸੀ, ਵੱਡੇ ਵੱਡੇ ਰਾਜੇ ਉਹ ਘੋੜੇ ਦਾਨ ਕਰਦੇ ਸੀ, ਵੱਡੇ ਵੱਡੇ ਰਾਜੇ ਆਪਣੇ ਪਾਪ ਕੱਟਣ ਵਾਸਤੇ ਜ਼ਮੀਨਾਂ ਦਾ ਦਾਨ ਕਰ ਦਿੰਦੇ ਸੀ ਲੋਕਾਂ ਨੂੰ।
ਪਰ ਮਹਾਰਾਜ ਜੀ ਨੇ ਸਾਰਾ ਕੁਝ ਵੇਖਦਿਆਂ ਇੱਕੋ ਹੀ ਗੱਲ ਕਹੀ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਪਰਮੇਸ਼ਰ ਦਾ ਨਾਮ ਹੀ ਅਸਲੀਅਤ ਹੈ, ਕੁਝ ਵੀ ਕਰਨ ਦੀ ਲੋੜ ਨਹੀਂ, ਨਾਮ ਜਪ ਲਾ, ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ। ਹੁਣ ਪੁੰਨ ਦਾਨ ਕਰਨਾ ਬਹੁਤ ਸੌਖਾ, ਨਾਮ ਜਪਣਾ ਬਹੁਤ ਔਖਾ। ਪੁੰਨ ਦਾਨ ਦੇ ਕੀ ਹਜ਼ਾਰ ਦੇ ਹਜ਼ਾਰ ਦਾ ਕੁਛ ਲੈ ਕੇ ਕਿਸੇ ਨੂੰ ਖਵਾ ਦਿਓ, ਪੁੰਨ ਦਾਨ ਹੋ ਜਾਣਾ ਕਿਸੇ ਗਰੀਬ ਨੂੰ। ਸੌ ਰੁਪਈਆ ਕਿਸੇ ਨੂੰ ਦੇ ਦਿਓ, ਪੁੰਨ ਦਾਨ ਹੋ ਜਾਣਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਨਾਮ ਜਪਿਆ ਕਰ ਪਰਮੇਸ਼ਰ ਦਾ। ਤੇ ਮਹਾਰਾਜ ਜੀ ਨੇ ਉਹਨਾਂ ਦੀ ਗੱਲ ਕੀਤੀ ਵੀ ਜਿਹੜੇ ਇਕੱਲੇ ਪੁੰਨ ਦਾਨ ਹੀ ਸਮਝਦੇ ਰਹਿੰਦੇ ਪਾਪ ਕੱਟੇ ਜਾਣੇ। ਮਹਾਰਾਜ ਕਹਿੰਦੇ ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਕੈ ਜਾਈ, ਸਾਰੇ ਧਰਮ ਰਾਏ ਕੋਲ ਲੇਖਾ ਦੇਣ ਵਾਸਤੇ ਜਾਣਗੇ ਜਿਹੜੇ ਇਕੱਲੇ ਪੁੰਨ ਦਾਨ ਹੀ ਕਰਦੇ ਰਹਿ ਜਾਂਦੇ ਆ। ਪਾਤਸ਼ਾਹ ਜੀ ਕਹਿੰਦੇ ਭਾਈ ਪਰਮੇਸ਼ਰ ਦਾ ਨਾਮ ਹੀ ਅਸਲੀਅਤ ਹੈ, ਜਪਿਆ ਕਰ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਕਿਲ ਬਿਖ ਕਾਟੇ ਨਿਮਖ ਅਰਾਧਿਆ, ਇੱਕ ਨਿਮਖ ਵਾਸਤੇ ਹੀ ਕਿਤੇ ਰੱਬ ਦਾ ਨਾਮ ਜਪ ਲਿਆ, ਤੇਰੇ ਸਾਰੇ ਪਾਪ ਲਹਿ ਜਾਣਗੇ, ਪਾਪ ਕੱਟੇ ਜਾਣਗੇ। ਗੁਰਮੁਖ ਪਾਰ ਉਤਾਰਾ, ਤੇ ਗੁਰੂ ਦੀ ਸ਼ਰਨ ਪੈ, ਤੇਰਾ ਪਾਰ ਉਤਾਰਾ ਹੋ ਜਾਊਗਾ, ਤੇਰਾ ਭਲਾ ਹੋ ਜਾਊਗਾ, ਪਾਰ ਲੰਘ ਜਾਏਗਾ। ਇਸ ਕਰਕੇ ਮਾਰੇ ਕਹਿੰਦੇ ਭਾਈ ਹਰ ਰਸ ਪੀਵੋ ਪੁਰਖ ਗਿਆਨੀ, ਹੇ ਪੁਰਖ ਗਿਆਨੀ ਪਰਮੇਸ਼ਰ ਦਾ ਨਾਮ ਜਪਿਆ ਕਰ, ਬਾਣੀ ਪੜਿਆ ਕਰ, ਸੁਣਿਆ ਕਰ, ਰੱਜ ਜਾਏਗਾ। ਰਹਾਉ ਵਿਸ਼ਰਾਮ ਦੇ ਕਰਕੇ ਚੱਲਦੇ ਮਹਾਰਾਜ ਜੀ। ਮੁਕਤ ਭੁਗਤ ਜੁਗਤ ਸੱਚ ਪਾਈਐ। ਮੁਕਤ ਦਾ ਅਰਥ ਮੁਕਤੀ, ਸੰਸਾਰ ਦੇ ਬੰਧਨਾਂ ਤੋਂ ਮੁਕਤ ਹੋ ਜਾਏਗਾ ਨਾਮ ਜਪਣ ਨਾਲ। ਮਾਇਆ ਤੋਂ ਬੰਦ ਖਲਾਸੀ ਹੋ ਜੂਗੀ, ਮਾਇਆ ਦੇ ਮੋਹ ਤੋਂ ਛੁੱਟ ਜਾਵੇਂਗਾ। ਭੁਗਤ ਆਤਮਾ ਦੀ ਖੁਰਾਕ ਪਰਮੇਸ਼ਰ ਦਾ ਨਾਮ ਤੇਰੇ ਅੰਦਰ ਜਾਵੇਗਾ, ਭੁਗਤ। ਤੇ ਮਹਾਰਾਜ ਜੀ ਕਹਿੰਦੇ ਜੁਗਤ ਤਰੀਕਾ ਜਿਉਣ ਦਾ ਢੰਗ ਆ ਜਾਊ। ਨਾਮ ਜਪਿਆ ਇਹ ਤਿੰਨੇ ਚੀਜ਼ਾਂ ਮਿਲ ਜਾਂਦੀਆਂ, ਮੁਕਤ, ਭੁਗਤ ਤੇ ਜੁਗਤ। ਨਾਮ ਜਪਣ ਨਾਲ ਮਹਾਰਾਜ ਕਹਿੰਦੇ ਤੈਨੂੰ ਮੁਕਤੀ ਮਿਲੂਗੀ, ਨਾਮ ਜਪਣ ਨਾਲ ਤੇਰੀ ਆਤਮਾ ਨੂੰ ਖੁਰਾਕ ਮਿਲੂਗੀ, ਤੇ ਮਹਾਰਾਜ ਕਹਿੰਦੇ ਨਾਮ ਜਪਣ ਨਾਲ ਤੈਨੂੰ ਜਿਉਣ ਦਾ ਢੰਗ ਆ ਜਾਊਗਾ ਵੀ ਮੈਂ ਜਿਉਣਾ ਕਿੱਦਾਂ ਦੁਨੀਆ ਵਿੱਚ। ਹੁਣ ਤੇ ਬੰਦਾ ਜਿਹਨੇ ਪਰਿਵਾਰ ਵਧੀਆ ਪਾਲ ਲਿਆ, ਕਹਿੰਦਾ ਮੈਂ ਤਾਂ ਜ਼ਿੰਦਗੀ ਬੜੀ ਸੋਹਣੀ ਬਤੀਤ ਕਰ ਲਈ।
ਆਮ ਹੀ ਆ, ਕਈ ਵਾਰ ਆਪਾਂ ਭੋਗਾਂ ਤੇ ਜਾਂਦੇ ਹਾਂ, ਬੋਲਣ ਵਾਲੇ ਬੋਲਣਗੇ ਜੀ ਆਪਣੇ ਪਰਿਵਾਰ ਨੂੰ ਬੜਾ ਸੋਹਣਾ ਏ, ਸਾਰਾ ਕੁਝ ਦੇ ਕੇ ਗਏ ਬਜ਼ੁਰਗ, ਇਹਨਾਂ ਦੀ ਜ਼ਿੰਦਗੀ ਆਪਦੀ ਸਫਲ ਕਰ ਗਏ। ਮਹਾਰਾਜ ਕਹਿੰਦੇ ਜ਼ਿੰਦਗੀ ਉਦੋਂ ਸਫਲ ਹੋਣੀ ਹੈ ਜਦੋਂ ਤੂੰ ਨਾਮ ਜਪੇਂਗਾ, ਜਦੋਂ ਤੈਨੂੰ ਮੁਕਤੀ ਮਿਲ ਗਈ, ਜਦੋਂ ਤੈਨੂੰ ਆਤਮਾ ਦੀ ਖੁਰਾਕ ਮਿਲ ਗਈ ਨਾਮ, ਜਦੋਂ ਤੈਨੂੰ ਜਿਉਣ ਦਾ ਢੰਗ ਆ ਗਿਆ ਵੀ ਜਿਉਣਾ ਕਿੱਦਾਂ ਏ, ਮਹਾਰਾਜ ਕਹਿੰਦੇ ਫੇਰ ਜਾ ਕਰਕੇ ਸੱਚ ਪਾਈਐ, ਸੱਚੇ ਪਰਮਾਤਮਾ ਨੂੰ ਪ੍ਰਾਪਤ ਹੋਵੇਗਾ, ਵਾਹਿਗੁਰੂ ਜੀ ਮਿਲ ਪਏਗਾ। ਸਰਬ ਸੁੱਖਾਂ ਕਾ ਦਾਤਾ, ਜਿਹੜਾ ਸਾਰੇ ਸੁੱਖਾਂ ਦਾ ਦਾਤਾ ਹੈ, ਉਹ ਮਿਲ ਪਏਗਾ। ਮਹਾਰਾਜ ਜੀ ਕਹਿੰਦੇ ਆਪਣੇ ਦਾਸ ਕੋ ਭਗਤ ਦਾਨ ਦੇਵੈ। ਫਿਰ ਜਦੋਂ ਸੱਚਾ ਸੱਚਾ ਵਾਹਿਗੁਰੂ ਮਿਲਦਾ ਹੈ, ਫਿਰ ਉਹ ਉਹਦੇ ਸੇਵਕ ਜਿਹੜੇ ਨਾਮ ਜਪਣ ਵਾਲੇ ਹੁੰਦੇ, ਉਹਦੇ ਦਾਸ ਬਣ ਜਾਂਦੇ, ਉਹਦੇ ਸੇਵਕ ਬਣ ਜਾਂਦੇ ਆ। ਉਹ ਆਪਣੇ ਸੇਵਕਾਂ ਨੂੰ ਫਿਰ ਭਗਤੀ ਦੀ ਦਾਤ ਦਿੰਦਾ ਹੈ। ਆਪਣੇ ਦਾਸ ਕੋ ਭਗਤ ਦਾਨ ਦੇਵੈ, ਭਗਤੀ ਦਾ ਦਾਨ ਦਿੰਦਾ ਹੈ ਪਰਮਾਤਮਾ। ਫਿਰ ਉਹ ਦਾਸ ਸੇਵਕ ਜਿਹੜਾ ਰੋਜ਼ ਥੋੜਾ ਥੋੜਾ ਨਾਮ ਜਪਦਾ ਸੀ, ਉਹ ਫਿਰ ਭਗਤੀ ਵਿੱਚ ਲੀਨ ਹੋ ਜਾਂਦਾ, ਫਿਰ ਭਗਤੀ ਕਰਦਾ ਹੈ। ਮਹਾਰਾਜ ਕਹਿੰਦੇ ਪੂਰਨ ਪੁਰਖ ਵਿਧਾਤਾ, ਕੌਣ ਦਿੰਦਾ ਹੈ ਦਾਨ? ਮਹਾਰਾਜ ਕਹਿੰਦੇ ਜਿਹੜਾ ਪੂਰਾ ਪੁਰਖ ਹੈ, ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ, ਜਿਹੜਾ ਵਿਧਾਤਾ, ਜਿਹੜਾ ਇਸ ਸੰਸਾਰ ਨੂੰ ਪੈਦਾ ਕਰਨ ਵਾਲਾ ਕਰਤਾ ਪੁਰਖ ਹੈ, ਉਹ ਆਪਣੇ ਦਾਸਾਂ ਨੂੰ ਭਗਤੀ ਦਾ ਦਾਨ ਦਿੰਦਾ ਹੈ। ਤੇ ਮਹਾਰਾਜ ਕਹਿੰਦੇ ਸ਼ਰਵਣੀ ਸੁਣੀਐ ਰਸਨਾ ਗਾਈਐ। ਭਾਈ ਇਸ ਕਰਕੇ ਵਾਹਿਗੁਰੂ ਜੀ ਦੀ ਬਾਣੀ, ਗੁਰੂ ਕੀ ਬਾਣੀ, ਵਾਹਿਗੁਰੂ ਜੀ ਦਾ ਨਾਮ ਆਪਣੇ ਕੰਨਾਂ ਨਾਲ ਸ਼ਰਵਣੀ ਕਹਿੰਦੇ ਕੰਨਾਂ ਨੂੰ ਕੰਨਾਂ ਨਾਲ ਸੁਣਿਆ ਕਰ। ਰਸਨਾ ਗਾਈਐ, ਆਪਣੀ ਜੀਭਾ ਨਾਲ, ਆਪਣੀ ਰਸਨਾ ਨਾਲ ਗਾਇਆ ਕਰ ਪਰਮੇਸ਼ਰ ਦਾ ਨਾਮ। ਹਿਰਦੈ ਧਿਆਈਐ ਸੋਈ, ਆਪਣੇ ਹਿਰਦੇ ਵਿੱਚ ਉਸ ਇੱਕੋ ਪਰਮਾਤਮਾ ਨੂੰ ਧਿਆਇਆ ਕਰ, ਕਿਉਂਕਿ ਮਹਾਰਾਜ ਕਹਿੰਦੇ ਕਰਨ ਕਾਰਨ ਸਮਰੱਥ ਸੁਆਮੀ, ਉਹ ਹੀ ਕਰਨ ਕਰਾਉਣ ਵਾਲਾ, ਤਾਕਤ ਰੱਖਣ ਵਾਲਾ ਮਾਲਕ ਹੈ ਪਰਮਾਤਮਾ। ਜੋ ਤੂੰ ਕਰਨਾ ਹੈ, ਜੋ ਉਹਨੇ ਕਰਵਾਉਣਾ ਹੈ, ਉਹ ਉਹਦੇ ਅੰਦਰ ਤਾਕਤ ਹੈ, ਉਹ ਸਾਰੀ ਸਮਰੱਥਾ ਦਾ ਮਾਲਕ ਹੈ। ਸਮਰੱਥਾ ਦਾ ਅਰਥ ਹੈ ਤਾਕਤ। ਤੇ ਮਹਾਰਾਜ ਕਹਿੰਦੇ ਜਾ ਤੇ ਬ੍ਰਿਥਾ ਨਾ ਕੋਈ, ਤੇ ਮਹਾਰਾਜ ਕਹਿੰਦੇ ਉਹਦੇ ਦਰ ਤੋਂ ਕੋਈ ਵੀ ਖਾਲੀ ਨਹੀਂ ਜਾਂਦਾ। ਸਭ ਤੁਧੈ ਥਾਵੋ ਮੰਗਦੇ ਮੇਰੇ ਸਾਹਾ, ਤੂੰ ਸਭਨਾ ਕਰਹਿ ਇਕ ਦਾਤ। ਮਹਾਰਾਜ ਕਹਿੰਦੇ ਹੇ ਮੇਰੇ ਸ਼ਾਹ, ਹੇ ਮੇਰੇ ਮਾਲਕ ਜੀ, ਸਾਰੇ ਤੇਰੇ ਕੋਲੋਂ ਮੰਗਦੇ ਆ, ਤੂੰ ਹੀ ਸਾਰੇ ਜੀਵਾਂ ਦਾ ਦਾਤਾ ਹੈ। ਮਹਾਰਾਜ ਕਹਿੰਦੇ ਉਹਦੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ। ਵੱਡਾ ਭਾਗ ਰਤਨ ਜਨਮ ਪਾਇਆ, ਭਾਈ ਵੱਡੇ ਭਾਗਾਂ ਦੇ ਨਾਲ ਇਹ ਹੀਰਾ ਰਤਨ ਮਨੁੱਖਾ ਜੀਵਨ ਮਿਲਿਆ ਹੈ, ਵੱਡੇ ਭਾਗਾਂ ਦੇ ਨਾਲ।
ਕਰੋ ਕਿਰਪਾ ਕਿਰਪਾਲਾ, ਅਰਦਾਸ ਕਰੀਏ ਆਪਣੇ ਗੁਰੂ ਦੇ ਅੱਗੇ ਕਿ ਹੇ ਪਾਤਸ਼ਾਹ, ਹੇ ਕਿਰਪਾਲੂ ਸਤਿਗੁਰੂ ਜੀ, ਸਾਡੇ ਉੱਤੇ ਵੀ ਕਿਰਪਾ ਕਰੋ। ਵੱਡੇ ਭਾਗਾਂ ਦੇ ਨਾਲ ਮਨੁੱਖਾ ਜੀਵਨ ਮਿਲਿਆ, ਸਾਡੇ ਉੱਤੇ ਕਿਰਪਾ ਕਰੋ। ਸਾਧ ਸੰਗ ਨਾਨਕ ਗੁਣ ਗਾਵੈ, ਮੈਂ ਗੁਰੂ ਦੀ ਸੰਗਤ ਕਰਕੇ ਰੋਜ਼ ਤੇਰੇ ਗੁਣ ਗਾਵਾਂ। ਮੈਂ ਗੁਰੂ ਦੀ ਸੰਗਤ ਕਰਕੇ ਰੋਜ਼ ਪਰਮਾਤਮਾ ਦੇ ਗੁਣ ਗਾਵਾਂ, ਪਰਮਾਤਮਾ ਦੀ ਵਡਿਆਈ ਕਰਾਂ। ਸਿਮਰੈ ਸਦਾ ਗੋਪਾਲਾ, ਜਿਹੜਾ ਉਹ ਸਦਾ ਹੀ ਇਸ ਧਰਤੀ ਨੂੰ ਪਾਲਣਾ, ਇਸ ਧਰਤੀ ਦੀ ਪਾਲਣਾ ਕਰਨ ਵਾਲਾ, ਇਸ ਧਰਤੀ ਦਾ ਪ੍ਰਤਪਾਲਕ ਪਰਮਾਤਮਾ ਹੈ, ਮੈਂ ਉਹਨੂੰ ਸਦਾ ਹੀ ਸਿਮਰਾਂ। ਹੇ ਵਾਹਿਗੁਰੂ ਜੀ, ਮੇਰੇ ਉੱਤੇ ਐਸੀ ਕਿਰਪਾ ਕਰੋ। ਇਸ ਕਰਕੇ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਕਹਿੰਦੇ ਹੇ ਮਨੁੱਖ, ਹੇ ਜੀਵ, ਹਰ ਰਸ ਪੀਵੋ ਪੁਰਖ ਗਿਆਨੀ। ਆਤਮਿਕ ਜੀਵਨ ਰੱਖਣ ਵਾਲੇ ਮਨੁੱਖ, ਆਤਮਿਕ ਜੀਵਨ ਦੀ ਸਮਝ ਰੱਖਣ ਵਾਲੇ ਮਨੁੱਖ ਹਰੀ ਪਰਮਾਤਮਾ ਦੇ ਨਾਮ ਰਸ ਨੂੰ ਪੀਆ ਕਰ ਔਰ ਗੁਰੂ ਕੀ ਬਾਣੀ ਨੂੰ ਸੁਣਿਆ ਕਰ, ਪੜ੍ਹਿਆ ਕਰ, ਤੇਰੇ ਅੰਦਰ ਦੀ ਭੁੱਖ ਮਿਟ ਜਾਏਗੀ, ਤ੍ਰਿਪਤ ਹੋ ਜਾਵੇਂਗਾ, ਰੱਜ ਜਾਵੇਂਗਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਆਪਾਂ ਨੂੰ ਸਮਝ ਆਵੇ, ਆਪਾਂ ਵੀ ਨਾਮ ਬਾਣੀ ਨਾਲ ਜੁੜ ਕੇ ਲਾਹਾ ਪ੍ਰਾਪਤ ਕਰੀਏ, ਕਿਉਂਕਿ ਮਹਾਰਾਜ ਜੀ ਰੋਜ਼ ਆਵਾਜ਼ ਮਾਰ ਕੇ ਕਹਿੰਦੇ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਕਿ ਗੁਰਸਿੱਖੋ ਆਓ, ਮਿਲ ਬੈਠ ਕਰਕੇ ਉਸ ਵਾਹਿਗੁਰੂ ਜੀ ਦੀ ਬਾਣੀ ਨੂੰ ਗਾਈਏ। ਮਹਾਰਾਜ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਖਿਮਾ। ਸਾਰੀਆਂ ਸੰਗਤਾਂ ਦਾ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।